ਕਿਆ ਮਾਂ?
ਠੀਕ ਆ। ਆ ਗਿਆ ਪੁੱਤ? ਦੱਸ ਤਾਂ ਤੂੰ ਸੀ ਮੈਂ ਦੋ ਤਿੰਨ ਦਿਨ ਲਾ ਕੇ ਆਉਂ।
ਦਵਾਈ ਲੈ ਲਈ?
ਨਹੀਂ ਪੁੱਤ, ਲਈ ਨਹੀਂ। ਜੋ ਤੂੰ ਘਰੋਂ ਉੱਠ ਜਾਣਾ ਨਾ, ਮੈਂ ਤਾਂ ਅੱਖਾਂ ਤੇ ਹਨੇਰ ਹੀ ਆ ਜਾਂਦਾ, ਮੈਂ ਦੱਸਦਾ ਨਹੀਂ ਕੁਛ ਵੀ।
ਤਾਂ ਹੀ ਫਿਰ ਮੈਂ ਨਹੀਂ ਰਿਹਾ, ਮੈਨੂੰ ਪਤਾ ਹੀ ਤੇਰਾ।
ਹੂੰ।
ਚੱਲ ਇੱਕ ਕੰਮ ਕਰ ਨਾ, ਤਾਂ ਤੇਰੇ ਖਾਣ ਨੂੰ ਕੁਛ ਲੈ ਕੇ ਆਉਣਾ ਤੇਰੀ ਖਾਤਰ, ਨਾਲ ਦਵਾਈ ਲੈ ਕੇ ਆਉਣਾ। ਚੰਗਾ, ਪਹਿਲਾਂ ਦਵਾਈ ਲੈ ਤੂੰ।
ਪੁੱਤ ਐਂ ਕਰ, ਮੈਂ ਚਾਹ ਬਣਾ ਕੇ ਲਿਆਉਣੀ ਪਹਿਲਾਂ।
ਮੈਂ ਲਿਆਉਣਾ, ਤੂੰ ਬਹਿ ਜਾ, ਆਰਾਮ ਕਰ। ਲੈ ਮਾਂ, ਦਵਾਈ ਲੈ ਪਹਿਲਾਂ। ਤੈਨੂੰ ਪਤਾ ਤੇਰਾ ਬਲੱਡ ਵੱਧ ਜਾਣਾ, ਦਵਾਈ ਦਾ ਟਾਈਮ ਨਾਲ ਲੈ ਲਿਆ ਕਰ ਤੂੰ।
ਪੁੱਤ ਮੈਨੂੰ ਐਂ ਕਰ, ਇੱਕ ਗੱਲ ਦੱਸ।
ਹੂੰ।
ਜੇ ਤੇਰੀ ਮਾਂ ਮੈਥੋਂ ਤੈਨੂੰ ਲੈ ਜੇ, ਫਿਰ ਤੂੰ ਕੀ ਕਰ ਜਾ ਵੜੇਂਗਾ?
ਤੈਨੂੰ ਲੱਗਦਾ?
ਪੁੱਤ ਲੋਕ ਮੈਨੂੰ ਆਖੀ ਜਾਂਦੇ, ਉਹ ਨਾ ਲੋਕਾਂ ਕੋਲ ਆਂਦੀ ਐ, ਮੈਂ ਰਾਜਵੀਰ ਨੂੰ ਲੈ ਜਾਣਾ ਆਪਦੇ ਘਰੇ।
ਹੂੰ। ਉਹ ਮਾਂ, ਉਹ ਤਾਂ ਐਵੇਂ ਨਾ ਬੇਬੇ ਦੀ ਆਦਤ ਆ ਬਸ ਭਕਾਈ ਜੀ ਕਰਨ ਦੀ। ਤੂੰ ਮੇਰੀ ਗੱਲ ਸੁਣ, ਚਾਹੇ ਮੈਨੂੰ ਉਹਨੇ ਜੰਮਿਆ, ਪਰਮਾਤਮਾ ਨੇ ਮੈਨੂੰ ਤੇਰੇ ਹਿੱਸੇ ਪਾਇਆ, ਉਹ ਤੈਨੂੰ ਮੈਂ ਜਿਉਂਦੇ ਜੀ ਨਹੀਂ ਛੱਡਦਾ। ਨਾਲੇ ਮੇਰੀ ਮਾਂ ਤੂੰ ਐ, ਮੇਰੀ ਮਾਂ ਹੈ ਨਹੀਂ ਉਹ।
ਪੁੱਤ ਤੇਰੇ ਬਿਨਾਂ ਮੈਂ ਵੀ ਨਹੀਂ ਰਹਿ ਸਕਦੀ।
ਨਹੀਂ ਨਹੀਂ ਮਾਂ, ਬੇਫਿਕਰ ਹੋ ਜਾ ਤੂੰ, ਟੈਨਸ਼ਨ ਲੈ ਲੈ। ਮੈਂ ਵੇਲਾ ਨਾਨਕੀ ਗਿਆ ਹਨਾ, ਮਾਮੇ ਨੇ ਇੰਨਾ ਜ਼ੋਰ ਲਾਇਆ, ਮੈਂ ਕਿਹਾ ਨਾ ਵੀ ਮੇਰੀ ਮਾਂ ਇਕੱਲੀ ਹੋਊ, ਮੈਂ ਤਾਂ ਘਰੇ ਜਾਣਾ। ਤੂੰ ਦਵਾਈ ਲੈ ਚੱਲ।
ਕੋਈ ਨੀ।
ਲੈ। ਐਵੇਂ ਲੋਕਾਂ ਦੀ ਤਾਂ ਆਦਤ ਹੀ ਆ, ਉਹਨਾਂ ਲੋਕ ਸਵਾਦ ਲੈਂਦੇ ਆ। ਲੈ। ਮਾਮਾ ਪੁੱਛਦੇ, ਕਹਿੰਦਾ ਬੇਬੇ ਤੇਰੇ ਕਿਵੇਂ? ਮੇਰੇ ਬੇਬੇ ਘੋੜੇ ਵਰਗੀ ਜਦੋਂ ਮੈਂ ਹੈਗਾ। ਹੈਂ?
ਹੋਰ ਪੁੱਤ ਠੀਕ ਸੀ ਸਾਰੇ?
ਠੀਕ ਆ ਬੇਬੇ, ਸਹੀ ਆ।
ਚੱਲ ਪੁੱਤ ਫਿਰ ਮੈਂ ਚਾਹ ਬਣਾ ਲਿਆਵਾਂ।
ਨਾ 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 ਨਾ, ਬੈਠ ਬੈਠ, ਚਾਹ ਮੈਂ ਧਰ ਕੇ ਆਇਆ, ਲਿਆਉਣਾ ਬਣਾ ਕੇ। ਬੇਬੇ ਮੇਰੀ ਗੱਲ ਸੁਣ, ਤੈਨੂੰ ਡਾਕਟਰ ਨੇ ਮਨਾ ਕਰਿਆ, ਤੂੰ ਕੰਮ ਨਹੀਂ ਕਰਨਾ ਕੋਈ, ਜੋ ਠੀਕ ਹੋ ਜੋ ਮਰਜ਼ੀ ਕਰ ਲਈ, ਠੀਕ ਆ?
ਠੀਕ ਹੈ।
ਮੈਂ ਚਾਹ ਲਿਆਉਣਾ ਬਣਾ ਕੇ, ਬਾਅਦ 'ਚ ਪੱਟ- ਮਾਰ ਦੇਣਾ ਉਧਰ ਝਾੜੂ ਝੂੜੂ, ਪੱਤੇ ਕਿੰਨੇ ਖਣੇ ਪਏ ਆ।
ਚੰਗਾ ਪੁੱਤ।
ਆਹੋ, ਤੂੰ ਹਿੱਲਣਾ ਨਹੀਂ।
ਦੇਖ ਦੇਖ ਲੱਛਣ ਕੀ ਕਰਦੇ ਆ, ਸ਼ਰਮ ਨਹੀਂ ਆਉਂਦੀ, ਕੰਮ ਕਰਵਾਉਂਦੀ ਆ। ਵੀਰੇ ਤੋਂ ਹੀ ਸਾਰਾ ਕੰਮ ਕਰਵਾਈ ਜਾਂਦੀ ਆ, ਆਪ ਤਾਂ ਕੁਝ ਵੀ ਨਹੀਂ ਕਰਦੀ। ਮਤੇਰ ਤਾਂ ਫਿਰ ਮਤੇਰ ਹੀ ਰਹਿ ਗਈ ਨਾ।
ਬੀਬੀ ਕੀ ਕਰੀ ਜਾਂਦੀ ਆ?
ਕੁਛ ਨਹੀਂ, ਚਾਦਰ ਸੁੱਕਦੀ।
ਬੈਠ, ਤੈਨੂੰ ਮੈਂ ਗੱਲ ਦੱਸਣੀ ਇੱਕ।
ਨਿੱਕੀ ਹੋ ਗਿਆ, ਭਖੀ ਆਉਣੀ ਆ ਤੂੰ ਤਾਂ ਬਾਹਰੋਂ ਜਾ ਕੇ।
ਕੀ ਹੋਣਾ ਸੀ, ਮੈਂ ਤਾਂ ਨਾ ਉੱਧਰ ਗਈ ਸੀਗੀ ਮਾੜਾ ਜਿਹਾ, ਉੱਥੋਂ ਦੇਖਿਆ ਤੇ ਵੀਰੇ ਤੋਂ ਕੰਮ ਕਰਵਾਈ ਜਾਂਦੀ ਸੀ ਤਾਈ ਸਾਰਾ। ਉਹਨੂੰ ਕਾਹਨੂੰ ਦੇਣਾ ਸੀਗਾ ਗੋਦ?
ਨਹੀਂ, ਉਹ ਤਾਂ ਮੇਰੀ ਬਾਹਲੀ ਵੱਡੀ ਗਲਤੀ ਸੀ ਜਿਹੜਾ ਮੈਂ ਜਵਾਕ ਚੱਕ ਕੇ ਦੇਤਾ ਉਹਨੂੰ।
ਆਹ ਦੇਖ ਲੈ, ਐਡੀ ਐਡੀ ਮੁੱਛ ਦਾੜੀ ਆਈ ਆ ਤੇ ਉੱਥੇ ਝਾੜੂ ਲਾਈ ਜਾਂਦਾ। ਦੇਖ ਤਾਂ ਸਹੀ ਤੂੰ ਜਾ ਕੇ।
ਚੱਲ ਕੋਈ ਨਹੀਂ, ਤੂੰ ਖਾ ਆਪਣਾ, ਮੈਂ ਜਾਨੀ ਆ, ਆਪੇ ਕਰ ਲੂ ਗੱਲ।
ਮੇਰਾ ਤਾਂ ਬਾਹਲਾ ਢਿੱਡ ਔਖਾ ਹੋਇਆ, ਜਾ ਤੂੰ ਦੇਖ।
ਚੱਲ ਕੋਈ ਗੱਲ ਨਹੀਂ, ਤੂੰ ਆਰਾਮ ਕਰ ਲੈ ਦਸ ਮਿੰਟ, ਮੈਂ ਦੇਖਦੀ ਆ ਜਾ ਕੇ। ਚੰਗਾ,
ਜਾ।
ਪੈ ਜਾ। ਆ ਛੋਰ ਜੇ ਨਾਲ ਤਾਂ ਨਾ ਮੈਂ ਆ ਕੇ ਗੱਲ ਕਰਦੀ ਆ, ਪਹਿਲਾਂ ਉਸੇ ਨੂੰ ਦੇਖਾਂ।
ਨੀ ਥੋੜੀ ਕਣੀ ਸ਼ਰਮ ਕਰ ਲਿਆ ਕਰ, ਆ ਮੌਜ ਨਾ ਪਈ ਆ ਤੇ ਉਹ ਜਵਾਕ ਦੇਖ ਲੈ ਵਾੜੇ 'ਚ ਝਾੜੂ ਲਾਈ ਜਾਂਦਾ। ਥੋੜੀ ਕਣੀ ਤੈਨੂੰ ਸ਼ਰਮ ਹੈਗੀ ਹੈ ਤੇ ਨਹੀਂ?
ਭੈਣੇ, ਮੈਥੋਂ ਹੁੰਦਾ ਨਹੀਂ, ਮੇਰਾ ਸਾਹ ਚੜਦਾ।
ਨੀ ਮੈਂ
ਡਾਕਟਰ ਨੇ ਮਨਾ ਕੀਤਾ ਹੈ।
ਤੈਨੂੰ ਤਾਂ ਡਾਕਟਰ ਨੇ ਮਨਾ ਕੀਤਾ। ਨੀ ਲੋਕੀ ਜਾ ਜਾ ਕੇ ਮੈਨੂੰ ਮਿਹਣੇ ਮਾਰਦੇ ਆ ਵੀ ਉਹ ਮਤੇਰ ਮਾਂ ਐ, ਵੀ ਇਹ ਤੋਂ ਕੰਮ ਕਰਵਾਉਂਦੀ ਐ ਤੇਰੇ ਵਾਲੇ ਤੋਂ, ਸ਼ੋਰ ਤੋਂ। ਤੈਨੂੰ ਭੋਰਾ ਵੀ ਸ਼ਰਮ ਨਹੀਂ ਆਉਂਦੀ? ਮਾੜਾ ਮੋਟਾ ਤਾਂ ਸੋਚ ਲਿਆ ਕਰ ਕੁਛ।
ਭੈਣੇ, ਮੈਨੂੰ ਉਹ ਨਹੀਂ ਕਰਨ ਦਿੰਦਾ, ਹੁਣ ਤੱਕ ਮੈਂ ਹੀ ਕਰਦੀ ਸੀ।
ਨਹੀਂ ਤੈਨੂੰ ਤਾਂ ਮੈਂ ਬਾਹਲੀ ਵੱਡੀ ਗਲਤੀ ਕਰ ਲਈ ਆਪਦਾ ਸ਼ੋਰ ਦੇ ਕੇ। ਉਹ ਦੇਖ ਲੈ, ਹੁਣ ਵੀ ਦੇਖ ਕੇ ਆਈ ਆ ਮੈਂ ਵਾੜੇ 'ਚ ਬੋਕਰ ਲਾਉਂਦੇ ਨੂੰ। ਤੇ ਨਾਲੇ ਮੇਰੀ ਗੱਲ ਸੁਣ ਲਾ, ਮੈਂ ਕਰਦੀ ਆ ਮੈਂਬਰ ਸਰਪੰਚ ਇੱਥੋਂ ਇਕੱਠੇ, ਤੇ ਮੈਂ ਤਾਂ ਆਪਦਾ ਮੁੰਡਾ ਵਾਪਸ ਲੈ ਕੇ ਜਾਊਂਗੀ, ਮੈਂ ਨਹੀਂ ਤੁਹਾਡੇ ਕੋਲੇ ਛੱਡਦੀ।
ਚੰਗਾ ਭੈਣੇ, ਤੇਰੀ ਮਰਜ਼ੀ ਹੈ।
ਗੱਲ ਸੁਣ ਵੇ, ਆ ਕੀ ਜਨਾਨੀਆਂ ਵਾਲੇ ਕੰਮ ਕਰੀ ਜਾਂਦਾ? ਚੱਲ ਮੇਰੇ ਮੂਹਰੇ ਲੱਗ, ਘਰੇ ਚੱਲ, ਚੱਲ ਤੁਰ।
ਕੀ ਹੋ ਗਿਆ? ਕਿਹੜਾ ਘਰ? ਕੀ ਹੋ ਗਿਆ?
ਆ ਚੰਗਾ ਲੱਗਦਾ ਝਾੜੂ ਲਾਉਂਦਾ?
ਹੁਣ ਮਾਂ ਮੇਰੀ ਬਿਮਾਰ ਆ, ਹੁਣ ਝਾੜੂ ਮੈਂ ਹੀ ਲਾਉਂਗਾ, ਹੋਰ ਕੌਣ ਲਾਊਗਾ? ਮੇਰਾ ਘਰ ਹੈ।
ਉਹ ਤੇਰੀ ਮਾਂ ਹੈ ਤੇ ਮੈਂ ਕੌਣ ਆਏ ਤਾਂ ਦੱਸ ਫਿਰ।
ਬੇਬੇ ਤੂੰ ਵੀ ਮਾਂ ਹੈ, ਉਹ ਮੇਰੀ ਅਸਲੀ ਮਾਂ ਤਾਂ ਉਹੀ ਹੈ ਜਿਹਨੇ ਪਾਲਿਆ, ਪੜਾਇਆ, ਐਡਾ ਕਰਿਆ।
ਵੇ ਮੈਂ
ਤੂੰ ਨਾ ਇੰਨੀ ਈਰਖਾ ਕਾਹਤੋਂ ਕਰਦੀ ਹੈ? ਕੀ ਹੋ ਗਿਆ ਤੈਨੂੰ?
ਮੈਂ ਕਿਸੇ ਨਾਲ ਈਰਖਾ ਨਹੀਂ ਕਰਦੀ, ਮੈਨੂੰ ਤਾਂ ਚੰਗਾ ਨਹੀਂ ਲੱਗਦਾ ਬੁੜੀਆਂ ਵਾਲੇ ਕੰਮ ਕਰਦਾ, ਮੇਰਾ ਮਨ ਦੁਖੀ ਹੁੰਦਾ ਤੈਨੂੰ ਦੇਖ ਕੇ।
ਉਹ ਮਾਂ ਤੇਰਾ ਸੀ ਮਨ ਖੁਸ਼ ਹੋਣਾ ਚਾਹੀਦਾ ਵੀ ਉਹ ਜ਼ਿੰਮੇਵਾਰੀ ਸਾਰੇ ਸੰਭਾਲਦਾ ਮੈਂ। ਕਮਾਲ ਹੈ ਤੇਰੀ, ਤੇਰੀ ਸੋਚ ਹੀ ਪੁਰਾਣੀ ਆ ਉਹੀ। ਪਰ
ਮੈਨੂੰ ਨਹੀਂ ਪਤਾ, ਮੇਰੇ ਅੱਗੇ ਲੱਗ ਜਾ।
ਮੈਂ ਨਹੀਂ ਆਉਣਾ, ਮੇਰਾ ਨਹੀਂ ਘਰ ਕੋਲ ਕੋਈ। ਮੇਰੀ ਮਾਂ ਤੇਰੇ ਕੋਲ ਆ ਕੇ ਤੂੰ
ਮੈਂ ਕੀ ਕਹਿਣਾ?
ਕਮਾਲ ਆ ਯਾਰ, ਦੱਸ। ਬੇਬੇ ਕੋਲ ਜਾਣਾ ਓਏ, ਕਿਤੇ ਉਹਨਾਂ ਕੁਛ ਕਹਿ ਕੇ ਆਈ ਹੋਵੇ, ਉਹ ਪਹਿਲਾਂ ਬਿਮਾਰ ਰਹਿੰਦੀ ਹੈ। ਮਾਂ, ਉਹ ਮਾਂ, ਕੀ ਹੋ ਗਿਆ?
ਹਾਂ ਪੁੱਤ।
ਉੱਠ।
ਕੁਛ ਨਹੀਂ ਪੁੱਤ।
ਉਹ ਤੈਨੂੰ ਛੋਟੀ ਮਾਂ ਕੁਛ ਕਹਿ ਕੇ ਤਾਂ ਨਹੀਂ ਗਈ?
ਪੁੱਤ ਤੂੰ ਐਂ ਕਰ, ਮੇਰਾ ਪੁੱਤ ਬਣ ਕੇ ਨਾ ਤੂੰ ਆਪਦੇ ਘਰੇ ਜਾ ਵੜਾ।
ਮੇਰਾ ਘਰ ਤਾਂ ਆਹੀ ਆ, ਮੈਂ ਕਿੱਥੇ ਜਾਣਾ?
ਪੁੱਤ, ਤੇਰੀ ਮਾਂ ਮੈਨੂੰ ਨਿੱਤ ਦਲੀਲ ਕਰਕੇ ਜਾਂਦੀ ਆ, ਮੈਂ ਦੱਸ ਕੀ ਕਰਾਂ, ਨਿੱਤ ਆ ਕੇ ਲੜ ਕੇ ਜਾਂਦੀ ਆ।
ਉਹ ਮਾਂ ਗੱਲ ਸੁਣ, ਮੈਂ ਤੇਰਾ ਪੁੱਤ ਸੀ ਤੇ ਮੈਂ ਤੇਰਾ ਹੀ ਹਾਂ, ਮੈਂ ਤੇਰੇ ਨਾਲ ਹੀ ਰਹਿਣਾ, ਠੀਕ ਹੈ? ਜਿਉਂਦੀ ਤੇਰੇ ਤੋਂ ਅੱਡ ਨਹੀਂ ਹੁੰਦਾ ਮੈਂ, ਬੇਫਿਕਰ ਹੋ ਜਾ, ਠੀਕ ਹੈ? ਚਲ ਕੋਈ ਗੱਲ ਨਹੀਂ, ਤੂੰ ਆਰਾਮ ਕਰ, ਅੱਜ ਮੈਂ ਕਰਦਾ ਇੱਕ ਪਾਸਾ। ਬੇਬੇ ਤੂੰ ਐਂ ਦੱਸ, ਤੂੰ ਮੇਰੀ ਮਾਂ ਨੂੰ ਕਹਿ ਕੇ ਆਈ ਆ?
ਵੇ ਤੇਰੀ ਮਾਂ ਨੂੰ ਮੈਂ ਕੀ ਕਹਿਣਾ ਸੀਗਾ?
ਹਾਂ, ਤੇ ਉਹ ਰੋਈ ਜਾਂਦੀ ਐ।
ਵੇ ਐਵੇਂ ਖੇਖਣ ਕਰਦੀ ਆ, ਉਹਨੂੰ ਮੈਂ ਕੀ ਕਹਿਣਾ? ਮੈਂ ਉਹਨੂੰ ਇੰਨੀ ਗੱਲ ਕਹਿ ਕੇ ਆਈ ਸੀ ਵੀ ਮੁੰਡੇ ਤੋਂ ਬੋਕਰ ਨਾ ਲਵਾਇਆ ਕਰ।
ਬੇਬੇ ਉਹ ਬਿਮਾਰ ਰਹਿੰਦੀ ਐ, ਬੁਰਾ ਹਾਲ ਆ ਉਹਦਾ, ਡਾਕਟਰ ਨੇ ਮਨਾ ਕਰਿਆ ਨਹੀਂ ਉਹਨੇ ਕਰਨਾ ਕੰਮ। ਜੇ ਮੈਂ ਕਰ ਲਿਆ ਫਿਰ ਕਿੱਡੀ ਕੁ ਵੱਡੀ ਗੱਲ ਹੋ ਗਈ?
ਸੋਚ ਲੈ, ਕਰ ਲੈ ਗੱਲ ਇਹਦੇ ਨਾਲ, ਤੂੰ ਕਹਿੰਦੀ ਸੀ ਮੈਂ।
ਮੇਰੀ ਗੱਲ ਸੁਣ, ਮਾਤਾ ਆਪਣੀ ਇਹ ਆ, ਤੂੰ ਸਾਰਾ ਦਿਹਾੜੀ ਉਹਦੇ ਨੌਕਰ ਲੱਗ ਰਹਿਣਾ, ਇਹ ਕੀ ਗੱਲ ਹੋਈ?
ਬਾਈ ਮੇਰੀ ਮਾਂ ਤਾਂ ਉਹੀ ਹੈ,
ਤੇ ਇਹ ਨਹੀਂ।
ਇਹਨੇ ਜਨਮ ਦਿੱਤਾ, ਉਹਨੇ ਪਾਲਿਆ ਮੈਨੂੰ, ਹਰ ਖੁਸ਼ੀਆਂ ਪੂਰੀਆਂ ਕਰਦੀ ਹੈ ਮੇਰੀਆਂ।
ਮੇਰੀ ਗੱਲ ਸੁਣ ਵੀਰੇ, ਅਸਲੀ ਮਾਤਾ ਆਪਣੀ ਇਹੀ ਹੈ।
ਬਾਈ ਮੇਰੀ ਤਾਂ ਅਸਲੀ ਉਹ ਆ, ਠੀਕ ਹੈ? ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹੱਥ ਜੋੜ ਕੇ, ਮੇਰੀ ਮਾਂ ਨੂੰ ਪਰੇਸ਼ਾਨ ਨਾ ਕਰਿਆ ਕਰੋ।
ਵੇ ਮੇਰੀ ਗੱਲ ਸੁਣ, ਆਹ ਲੋਕੀ ਝੇਡਾਂ ਕਰਦੇ ਆ ਵੀ ਐਡੀ ਐਡੀ ਦਾੜੀ ਵਾਲਾ ਤੇ ਝਾੜੂ ਲਾਉਂਦਾਗਾ।
ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ? ਮੇਰਾ ਗੂੰ ਮੂੰਹ ਧੋਂਦੀ ਰਹੀ ਆ ਉਹ। ਦੋ ਸਾਲ ਦਾ ਸੀ, ਦੋ ਸਾਲ ਦੇ ਜਦੋਂ ਮੈਨੂੰ ਗੋਦ ਲਿਆ ਸੀ, ਉਹ ਦੋ ਸਾਲ ਦਾ ਸੀ ਮੈਂ।
ਫਿਰ ਕੋਈ ਅਹਿਸਾਨ ਫਿਰ ਕੋਈ ਅਹਿਸਾਨ ਕੀਤਾ?
ਕਿਉਂ ਆਸਾਨ ਨਹੀਂ ਆ?
ਇਹਨੇ ਨਹੀਂ ਸੁਣਨੀ ਆਪਣੀ ਗੱਲ, ਪਤਾ ਨਹੀਂ ਇਹਦੇ ਸਿਰ 'ਚ ਕੀ ਘੋਲ ਕੇ ਪਾਇਆ ਹੋਇਆ ਉਹਨਾਂ ਨੇ।
ਮਾਂ ਕੋਈ ਕੁੱਤਾ ਨਹੀਂ ਪਾਲ ਸਕਦਾ, ਕੁੱਤਾ ਕੁੱਤੇ ਰੋਟੀ ਨਹੀਂ ਪਾ ਸਕਦਾ। ਮੈਨੂੰ ਉਹਨੇ ਸਾਰਾ ਜ਼ਮੀਨ ਜਾਇਦਾਦ ਘਰ-ਬਾਰ ਉਹਨੇ ਕਦੇ ਨਹੀਂ ਆਪਦਾ, ਕਦੇ ਮਾਮੇ ਪਿੰਡੋਂ ਕੇਲੇ ਲੈ ਕੇ ਗਈ। ਇਹਦਾ ਸੁਭਾਅ ਉਹਦਾ ਰੱਬ ਵਰਗੀ ਹੈਗੀ ਆ। ਤੁਹਾਨੂੰ ਪਾਪ ਚੜੂਗਾ, ਗੱਲ ਦੱਸ ਦੇਣਾ। ਪਰ ਗੱਲ ਸੁਣ ਲਾ ਮਾਂ, ਜੇ ਮੇਰੀ ਮਾਂ ਨੂੰ ਕੁਛ ਹੋ ਗਿਆ ਨਾ, ਜਿਉਂਦੇ ਜੀ ਮੈਂ ਤੈਨੂੰ ਸ਼ਕਲ ਨਹੀਂ ਦਿਖਾਉਂਦਾ, ਮੈਂ ਮਰਨਾ ਪਏ, ਯਾਦ ਰੱਖ।
ਦੇਖ ਲੱਛਣ ਕਰਦਾ, ਦੇਖ ਵੀ ਉਹਦੇ ਪਿੱਛੇ ਲੱਗ ਕੇ ਦੇਖ ਕੀ ਕੁਛ ਕਰਦਾ ਵਾ। ਆਪਦਾ ਆ- ਆਹੀ ਘਰ ਰਹੂਗਾ ਨਾ ਉਹਦਾ ਆਪਦਾ। ਜੇ ਉਹ ਕੱਲ ਨੂੰ ਕਹੇਗੀ ਮੈਂ ਨਹੀਂ ਤੇਰੇ ਨਾਲ ਕੁਛ ਲਵਾਉਂਦੀ, ਫੇਰ ਕੀ ਕਰੂ? ਕਿੱਧਰ ਜਾਊਗਾ ਉਹ?
ਮੈਂ ਨਹੀਂ ਆਉਂਦਾ ਇੱਥੇ, ਮੈਂ ਨਹੀਂ ਆਉਂਦਾ ਜਿਉਂਦੇ ਜੀ। ਮੈਂ ਗੁਰਦੁਆਰਾ ਸਾਹਿਬ ਬਹਿ ਜਾਊਂਗਾ, ਮੈਂ ਮੰਗ ਕੇ ਖਾ ਲੂੰਗਾ, ਮੈਂ ਨਹੀਂ ਤੁਹਾਡੇ ਘਰ ਵਿੱਚ।
ਇਹਨੂੰ ਸਮਝਾ ਸਮਝਾ ਕੇ ਥੱਕ ਗਈ ਆ, ਸੁਣੇ ਤਾਂ ਤਾਂ ਹੀ ਆ ਨਾ।
ਕੋਈ ਗੱਲ ਨਹੀਂ, ਜਿਸ ਦਿਨ ਪਈਆਂ ਨਰੜੇ ਤੇ ਉਦੋਂ ਪਤਾ ਲੱਗੂਗਾ ਇਹਨੂੰ।
ਕਰ ਲੈਂਦੇ ਲੋਕਾਂ ਦਾ ਗੋਲਾ ਧੰਦਾ ਇਹਨੂੰ।
ਜਾਣ ਦੇ। ਹਾਂ, ਗੱਲਾਂ ਦੇਖ ਕਰਦਾ।
ਬੇਬੇ
ਹਾਂ ਪੁੱਤ।
ਕਰਿਆ ਮੈਂ ਫੈਸਲਾ।
ਪੁੱਤ ਹੁਣ ਤੂੰ ਮੈਨੂੰ ਛੱਡ ਕੇ ਜਾਏਂਗਾ?
ਲੈ ਮਾਂ, ਤੈਨੂੰ ਨਾ ਮੈਂ ਜਿਉਂਦੇ ਜੀ ਛੱਡ ਨਹੀਂ ਸਕਦਾ।
ਪੁੱਤ ਤੇਰੇ ਬਿਨਾਂ ਮੈਂ ਵੀ ਨਹੀਂ ਰਹਿ ਸਕਦੀ।
ਮਾਂ ਮੇਰੀ ਤਾਂ ਤੂੰ ਹੀ ਮਾਂ, ਮੇਰੇ ਲਈ ਰੱਬ ਹੈ ਤੂੰ, ਤੈਨੂੰ ਛੱਡ ਦੂੰਗਾ ਮੈਂ? ਮੈਂ ਦੁਨੀਆ ਛੱਡ ਦੂੰ, ਤੈਨੂੰ ਨਹੀਂ ਛੱਡਦਾ। ਕੋਈ ਗੱਲ ਨਹੀਂ, ਬੇਬੇ ਨਾ ਮੇਰੀ ਥੋੜੀ ਕਮਲੀ ਆ, ਪਰ ਅਸਲੀ ਮਾਂ ਮੈਂ ਮੇਰੀ ਤੂੰ ਹੀ ਆ। ਮੇਰਾ ਕਿਸੇ ਨੂੰ ਮਾਂ ਕਹਿਣ ਨੂੰ ਜੀ ਨਹੀਂ ਕਰਦਾ।
ਪੁੱਤ ਮੇਰਾ ਵੀ ਸਾਰਾ ਕੁਝ ਤੂੰ ਹੀ ਹੈ।
ਟੈਨਸ਼ਨ ਨਾ ਲਿਆ ਕਰ। ਵੇਲ ਅੱਜ ਮੈਂ ਨਾ ਮਾਮੇ ਕੋਲੇ ਗਿਆ ਸੀ, ਸਾਰਾ ਬਣਿਆ ਬਣਾਇਆ ਛੱਡਿਆ ਮੇਰੀ ਮਾਮੇ ਬੇਬੇ ਨਾ ਬਿਮਾਰ ਹੋਏ ਕਿਤੇ। ਮਾਂ ਜਦੋਂ ਕੋਈ ਕਹਿੰਦਾ ਨਾ ਵੀ ਤੇਰੇ ਔਲਾਦ ਨਹੀਂ ਕੋਈ, ਸਾਲਾ ਦਿਲ ਮੇਰੇ ਬਹੁਤ ਹੋਦਾ।
ਪੁੱਤ ਮੈਂ ਤਾਂ ਸੋਚਿਆ ਹੀ ਨਹੀਂ ਮੇਰੇ ਔਲਾਦ ਨਹੀਂ, ਮੈਂ ਤਾਂ ਤੂੰ ਹੀ ਸਭ ਕੁਝ ਹੈ। ਤੇਰੇ ਨਾਲ ਹੀ ਹੈ ਪੁੱਤ ਮੇਰਾ ਜੱਗ ਵਸਦਾ।
ਕੋਈ ਨਹੀਂ ਮਾਂ, ਜਿਹੜੀ ਛੋਟੀ ਬੀਬੀ ਤੈਨੂੰ ਗਲਤ ਫਲਤ ਆਖਣਾ ਤਾਂ ਮੈਂ ਮਾਫੀ ਮੰਗਦਾ। ਚੰਗਾ, ਤੂੰ ਟੈਨਸ਼ਨ ਨਾ ਲਿਆ ਕਰ। ਵਾਹ, ਐਵੇਂ ਤੂੰ ਤਕਾ ਗਈ। ਬੇਬੇ ਆਪਾਂ ਨੂੰ ਵੱਖ ਤਾਂ ਮਾਂ ਪੁੱਤਾਂ ਨੂੰ ਮੌਤ ਹੀ ਕਰ ਸਕਦੀ ਹੈ।
ਹਾਂ ਪੁੱਤ। ਹਾਂ ਪੁੱਤ ਹੈ।
ਗੱਲ ਸੁਣ ਪੁੱਤ, ਮੈਨੂੰ ਨਾ ਆਪਦੀ ਗਲਤੀ ਦਾ ਅਹਿਸਾਸ ਆ, ਠੀਕ ਹੈ? ਅੱਜ ਤੋਂ ਬਾਅਦ ਚ ਨਹੀਂ ਮੈਂ ਤੈਨੂੰ ਕਹਿੰਦੀ। ਇਹ ਭੈਣੇ ਤੇਰਾ ਹੀ ਪੁੱਤ ਰਹੂਗਾ। ਅੱਜ ਤੋਂ ਬਾਅਦ ਚ ਮੈਂ ਕੋਈ ਗੱਲ ਨਹੀਂ ਕਹਿ ਕੇ ਜਾਂਦੀ ਤੁਹਾਨੂੰ।
ਕੋਈ ਨਹੀਂ ਤਾਈ, ਰੋ ਨਾ। ਜੋ ਵੀ ਕੁਛ ਕਿਹਾ ਨਾ, ਸਾਨੂੰ ਮਾਫ ਕਰ ਦੇ ਵੀਰੇ, ਸਾਡੇ ਤੋਂ ਗਲਤੀ ਹੋ ਗਈ।
ਉਹ ਗੱਲ ਨਹੀਂ ਭੈਣੇ, ਤੁਸੀਂ ਇਕੱਲੇ ਨਹੀਂ, ਹੋਰ ਦੁਨੀਆ ਬਹੁਤ ਹੈ। ਜਦੋਂ ਮੇਰੀ ਮਾਂ ਨੂੰ ਕੁਛ ਕਹਿੰਦਾ ਨਾ ਕੋਈ, ਮੈਨੂੰ ਅੱਗ ਲੱਗ ਜਾਂਦੀ ਹੈ। ਮੇਰਾ ਕਦੇ ਬੁਰਾ ਨਹੀਂ ਕਰਿਆ, ਮੈਨੂੰ ਕਦੇ ਇਹਨੇ ਕੰਮ ਨੂੰ ਨਹੀਂ ਆਖਿਆਗਾ, ਠੀਕ ਹੈ? ਮੇਰੀ ਮਰਜ਼ੀ ਮੈਂ ਕਰਾਂ ਜਾਂ ਨਾ ਕਰਾਂ, ਠੀਕ ਹੈ? ਹੁਣ ਇਹ ਮੰਜੇ ਤੇ ਪੈ ਗਈ ਹੈ, ਬਿਮਾਰ ਹੈ, ਡਾਕਟਰ ਦਾ ਦਸ ਦਿਨ ਆਰਾਮ ਹੈ, ਫਿਰ ਮੈਂ ਹੀ ਘਰ ਦੀ ਉਮਰ ਹੀ ਕਰ ਸਕਦਾ, ਫਿਰ ਮੈਂ ਕੌਣ ਹੈ? ਉਹ ਥੋੜੀ ਨਾ ਬਾਕੀ ਇਹਦੇ ਨਾਲ ਮੇਰੇ ਸਾਹ ਚੱਲਦੇ ਆ ਬਈ, ਆਪੇ ਨਾਲ ਰਹਿ ਨਹੀਂ ਸਕਦੇ।
ਕੋਈ
ਨਹੀਂ, ਸਾਰਾ ਕੁਝ ਮੇਰਾ ਤੇ ਇਹੀ ਹੈ, ਮੈਂ ਕਿੱਥੇ ਲੈ ਜਾਣਾ ਹੈ? ਮੇਰਾ ਜੋ ਕੁਛ ਹੈ ਇਹ ਹੈ।
ਕੋਈ ਗੱਲ ਨਹੀਂ ਤਾਈ, ਕੋਈ ਨਹੀਂ ਕੋਈ ਨਹੀਂ, ਅਸੀਂ ਵੀ ਤੇਰੀਆਂ, ਕੋਈ ਨਾ ਟੈਨਸ਼ਨ ਨਾ ਲੈ, ਰੋ ਨਾ, ਚੰਗਾ।
ਲੋਕਾਂ ਦੀਆਂ ਪਤਾ ਨਹੀਂ ਮਤੇਰ ਮਾਂ ਕਿਹੋ ਜਿਹੀਆਂ ਹੋਣਗੀਆਂ, ਪਰ ਮੇਰੀ ਨਾ ਰੱਬ ਤੋਂ ਵੀ ਉੱਤੇ ਆ।
ਵੇ ਆ ਲੋਕੀ ਭੜਕਾ ਦਿੰਦੇ ਆ, ਹੋਰ ਕੋਈ ਗੱਲ ਨਹੀਂ ਸੀਗੀ।
ਭੈਣੇ, ਇਹਦੇ ਵਿੱਚ ਮੇਰੇ ਸਾਹ ਵਗਦੇ ਆ।
ਮੇਰੀ ਮਾਂ ਨਾ ਮੇਰੇ ਲਈ ਰੱਬ ਤੋਂ ਵੀ ਉੱਤੇ ਆ, ਠੀਕ ਹੈ? ਕੋਈ ਫੈਸਲਾ ਉਹ ਮੈਂ ਹੀ ਲੈਣਾ। ਮੈਨੂੰ ਵੀਹ ਵਾਰੀ ਕਹਿੰਦਾ ਹੁੰਦਾ, ਤੂੰ ਬੇਬੇ ਤੂੰ ਪੈਸੇ ਰੱਖ ਲਾ, ਬੇਬੇ ਤੂੰ ਆਹ ਰੱਖ ਲਾ, ਬੇਬੇ ਤੂੰ ਜੇ ਰੱਖ ਲਾ, ਕਦੇ ਕੁਛ ਨਹੀਂ। ਜੋ ਵੀ ਹੈ ਰਾਜਵੀਰ ਤੂੰ ਆਹ ਕਰ ਲਾ, ਠੀਕ ਹੈ? ਕਦੇ ਇਹਨੇ ਮੇਰੇ ਨਾਲ ਮਤੀਰਾ ਵਿਵਹਾਰ ਨਹੀਂ ਕਰਿਆ।
ਚੱਲ ਪੁੱਤ, ਮੈਥੋਂ ਨਾ ਗਲਤੀ ਹੋ ਗਈ, ਮੈਨੂੰ ਮਾਫ ਕਰ ਦੋ। ਅੱਜ ਤੋਂ ਬਾਅਦ ਚ ਨਹੀਂ ਮੈਂ ਤੈਨੂੰ ਕਹਿੰਦੀ ਵੀ ਘਰੇ ਚੱਲ, ਤੇਰਾ ਘਰ ਇਹੀ ਰਹੂਗਾ ਤੇ ਮਾਂ ਵੀ ਤੇਰੀ ਇਹੀ ਆ।
ਨਾਲੇ ਇੱਕ ਗੱਲ ਹੋਰ ਮਾਂ, ਦੇਖ ਲੈ ਤੂੰ ਨਾਨਕੀਆਂ ਦਸ ਦਸ ਦਿਨ ਲਾ ਆਉਣੀ ਆ, ਮੇਰੀ ਬੇਬੇ ਕੋਲ ਇੱਕ ਦਿਨ ਤੋਂ ਵੱਧ ਨਹੀਂ ਰਹੀ। ਉਹ ਖਾਓ ਇਹ ਉਹ। ਅੱਜ ਮੈਂ ਗਿਆ, ਮੈਂ ਤੋਂ ਰਿਹਾ ਨਹੀਂ ਗਿਆ, ਵਾਪਸੀ ਆ। ਚੱਲ ਮੇਰੀ ਮਾਂ ਬਿਮਾਰ ਆ ਯਾਰ। ਘੜ ਕੋ ਤੁਸੀਂ ਤਾਂ ਮਿਹਣੇ ਨਾ ਮਾਰੋ, ਦੁਨੀਆ ਤਾਂ ਜਿਹੋ ਜਿਹੀ ਹੈ ਹੀ ਹੈ।
ਕੋਈ ਨਹੀਂ ਵੀਰੇ, ਸਾਨੂੰ ਮਾਫ ਕਰ ਦੇ, ਅਸੀਂ ਅੱਜ ਤੋਂ ਬਾਅਦ ਤੈਨੂੰ ਕੁਛ ਨਹੀਂ ਕਹਿਣਾ।
ਬਸ ਵੀ ਅੱਜ ਤੋਂ ਬਾਅਦ ਤੁਸੀਂ ਕੁਛ ਵੀ ਆਖਿਆ ਨਾ, ਅਸੀਂ ਇੱਥੋਂ ਪੈਲੀ ਵੇਚ ਕੇ ਕਿਤੇ ਹੋਰ ਲੈ ਲੈਣੀ। ਮਾਂ, ਆਪਾਂ ਤੈਨੂੰ ਸਾਰੀ ਉਮਰ ਮੂੰਹ ਨਹੀਂ ਦਿਖਾਉਣਾ, ਸਾਫ਼ ਗੱਲ ਹੈ। ਆਪਾਂ ਇੱਥੇ ਆਪਦੀ ਪੈਲੀ ਸਾਡੀ ਵੇਚ ਕੇ ਅਸੀਂ ਕਿਤੇ ਹੋਰ ਲੈ ਲਾਂਗੇ।
ਨਹੀਂ ਨਹੀਂ ਬਈ, ਐ ਤਾਂ ਕਾਹਨੂੰ ਕਰਨਾ, ਆਪਾਂ ਇਕੱਠੇ ਰਵਾਂਗੇ, ਐ ਨਹੀਂ ਕਰਨਾ। ਕਿ
ਇਕੱਠਿਆਂ ਨਾਲ ਦੀ ਤਾਂ ਰੀਸ ਨਹੀਂ ਹੁੰਦੀਗੀ। ਸਮਝ ਸਹੀ ਕਹਿੰਦੀ ਤੇਰੀ ਭੈਣ, ਸਾਰੇ ਇੱਕ ਥਾਂ ਤੇ ਖਾਵਾਂਗੇ ਤੇ ਪਕਾਵਾਂਗੇ।
ਹਾਂ, ਸਹੀ ਗੱਲ ਆ।
ਪੁੱਤ, ਕੋਈ ਨਹੀਂ, ਇਹ ਵੀ ਆਪਣੇ ਆਪ ਦੇ ਹੀ ਆ।
ਨਹੀਂ, ਅਸੀਂ ਆਪ ਤੱਕ ਦੇ ਬੇਬੇ ਕਰਿਆ ਹੀ ਨਹੀਂਗਾ।
ਚਲ ਕੋਈ ਨਹੀਂ, ਰੋਵੋ ਨਾ, ਚੁੱਪ ਕਰ ਜਾਓ, ਠੀਕ ਹੈ।
ਚਲ ਠੀਕ ਆ ਮਾਂ, ਇੱਕ ਕੰਮ ਕਰ, ਤੁਸੀਂ ਬੈਠੋ, ਮਾਂ ਚਾਹ ਲਿਆਉਣਾ ਬਣਾ ਕੇ, ਚੰਗਾ ਮੈਂ।
ਚੰਗਾ ਪੁੱਤ, ਬਣਾ ਲਿਆ।
ਬੈਠ ਜਾ ਪੁੱਤ, ਅੱਜ ਤੋਂ ਬਾਅਦ ਚ ਮੈਂ ਆਪੇ ਕਰੂੰਗੀ ਕੰਮ ਘਰ ਦਾ, ਤੈਨੂੰ ਵੀ ਕੰਮ ਕਰਨ ਦੀ ਲੋੜ ਨਹੀਂ।
ਨਹੀਂ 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 ਨਹੀਂ, ਬਣਾ ਕੇ ਲਿਆਉਣਾ ਮਾਂ, ਤੂੰ ਹੀ ਬੈਠ, ਤੂੰ ਹੀ ਬੈਠ।
ਕੋਈ ਨੀ, ਬਹਿ ਜਾ ਚਾਹ।
ਉਹ ਕੋਈ ਨਹੀਂ, ਮੈਂ ਲਿਆਉਣਾ ਬਣਾ ਕੇ। ਸੌਂਦਾ ਮਾਂ ਪੁੱਤਾਂ ਨੂੰ ਆਦਤ ਹੀ ਬਸ ਦੁਖਦੇ ਸੌਦੇ ਸੀ, ਐਂ ਕਰ ਲੈਣੇ।